बड़े मानजोक सीएम साहब ਵੱਲੋਂ ਜਿਹੜੀ ਯੁੱਧ ਨਸ਼ੇ ਵਿਰੁੱਧ ਡਾਇਰੈਕਟਿਵ ਹੈ ਉਹਦੇ ਤਹਿਤ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਇਹ ਬਹੁਤ ਵੱਡਾ ਇੱਕ ਜਿਹੜਾ ਇੰਟਰਨੈਸ਼ਨਲ ਡਰੱਗ ਕਾਰਟਲ ਆਪਾਂ ਕਹਿ ਸਕਦੇ ਹਾਂ ਜਿਹੜਾ ਨਾ ਭੁੱਲਰ ਜੋ ਕਿ ਵਜ਼ੀਰਪੁਰ ਭੁੱਲਰ ਥਾਣਾ ਬਿਆਸ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ ਹੈ ਹਾਲਜ ਪਤਾ ਲੱਗਿਆ ਕਿ ਉਹ ਟਰਕੀ ਤੋਂ ਆਪਰੇਟ ਕਰ ਰਿਹਾ ਔਰ ਜਿਹਨੂੰ ਆਪਾਂ ਬਿਗ ਫਿਸ਼ ਕਹਿ ਸਕਦੇ ਹਾਂ ਡਰੱਗ ਟ੍ਰੇਡ ਦੀ ਉਹਦਾ ਨੈਟਵਰਕ ਸਮੈਸ਼ ਕੀਤਾ ਗਿਆ ਇਦੇ ਚ ਤਿੰਨ ਨੋਟੋਰੀਅਸ ਮਗਲ ਜਿਹੜੇ ਉਹ ਗ੍ਰਿਫਤਾਰ ਹੋਏ ਆ ਵਿੱਚ ਹਵਾਲਾ ਦਾ ਵੀ ਬਹੁਤ ਵੱਡਾ ਇੱਕ ਨੈਟਵਰਕ ਤੇ ਜਿਹੜਾ ਇਹਨਾਂ ਦਾ ਸਿੰਡੀਕੇਟ ਚੱਲ ਰਿਹਾ ਸੀ ਉਹ ਵੀ ਸਮੈਸ਼ ਕੀਤਾ ਗਿਆ। ਇਹਦੇ ਚ ਟੋਟਲ ਜਿਹੜੀ ਰਿਕਵਰੀ ਹੈ ਉਹ 84 ਲੱਖ 2 .2 84.2 ਲੱਖ ਦੀ ਕੈਸ਼ ਹੈ ਤੇ ਜਿਹੜਾ 22 ਲੱਖ ਰੁਪਇਆ ਜਿਹੜਾ ਬੈਂਕ ਦੇ ਵਿੱਚ ਇਹਨਾਂ ਦਾ ਹਵਾਲਾ ਮਨੀ ਸੀ ਉਹ ਫ੍ਰੀਜ਼ ਕਰਾਈ ਗਈ ਹੈ ਬੈਂਕ ਅਕਾਊਂਟ 'ਚ ਇਹ ਤੋਂ ਇਲਾਵਾ ਇੱਕ ਨੋਟ ਗਿਣਨ ਵਾਲੀ ਮਸ਼ੀਨ ਔਰ ਪਲੱਸ ਸਵਿਫਟ ਡਿਜ਼ਾਇਰ ਕੱਢੀ ਹੈ ਇਹ ਤਿੰਨੋਂ ਜਿਹੜੇ ਮੁਲਜ਼ਮ ਨੇ ਗੁਰਦੀਪ ਜਿਹੜਾ ਲੜਕ ਫੜਿਆ ਗਿਆ ਹੈ ਜੰਡੇਆਲੇ ਦਾ ਰਹਿਣ ਵਾਲਾ ਪਿੱਛੋਂ ਅੰਮ੍ਰਿਤਸਰ ਰੂਰਲ ਦਾ ਹੁਣੇ RAM Teerath Road ਦੇ ਉੱਤੇ ਨਾ ਭੁੱਲਰ ਨੇ ਇਹਨੂੰ ਮਕਾਨ ਇੱਕ ਕਿਰਾਏ ਤੇ ਲੈ ਕੇ ਦਿੱਤਾ ਸੀਗਾ ਉੱਥੇ ਰਹਿ ਰਿਹਾ ਸੀ ਉੱਥੋਂ ਹੀ ਇਹ ਸਾਰੀ ਜਿਹੜੀ ਨੈਟਵਰਕ ਚਲਾ ਰਿਹਾ ਸੀਗਾ ਬਾਰ ਇੰਟਰਨੈਸ਼ਨਲ ਲੈਵਲ ਦੇ ਉੱਤੇ ਨਵ ਇਹਨਾਂ ਨੂੰ ਸਾਰੀ ਡਾਇਰੈਕਸ਼ਨ ਦਿੰਦਾ ਸੀਗਾ ਵਰਚੁਅਲ ਨੰਬਰਸ ਤੋਂ ਔਰ ਉਸ ਤੇ ਇੱਕ ਕਾਰਵਾਈ ਕਰਦੇ ਸੀਗੇ ਜਿਹੜੇ ਦੋ ਹਵਾਲਾ ਵੱਡੇ ਡੀਲਰ ਨੇ ਇੱਕ ਪ੍ਰਦੀਪ ਸ਼ਰਮਾ ਤੇ ਮਨੀ ਸ਼ਰਮਾ ਪ੍ਰਦੀਪ ਸ਼ਰਮਾ ਜਿਹੜਾ ਇਹ ਅਮਰੀਕਾ ਨੇ ਰਾਜਸਥਾਨ ਦਾ ਰਹਿਣ ਵਾਲਾ ਹੈ گارਮੈਂਟਸ ਦਾ ਕੰਮ ਕਰਦਾ ਹੈ ਐਮਏ ਦਾ ਕਿਨੇ ਪੜ੍ਹਾਈ ਕੀਤੀ ਹੋਈ ਹੈ ਔਰ ਬਹੁਤ ਵੱਡਾ ਹਵਾਲਾ ਡੀਲਰ ਇਹਨੂੰ ਆਪਾਂ ਸਮਝ ਸਕਦੇ ਆ ਇਹ ਨੈਟਵਰਕ ਜਿਹੜਾ ਡਰੱਗਸ ਦਾ ਉਹਦੇ ਵਿੱਚ ਇਨਵੋਲਡ ਸੀਗਾ ਔਰ ਮਨੀ ਵੀ ਜਿਹੜਾ ਹੈ ਵੀ ਗਾਰਮੈਂਟਸ ਦਾ ਟ੍ਰੇਡ ਕਰਦਾ ਲੁਧਿਆਣੇ ਦੇ ਵਿੱਚ ਇਹ ਵੀ ਇੱਥੇ ਗ੍ਰਿਫਤਾਰ ਹੋਇਆ ਬੇਸਿਕ ਗੱਲ ਕੀ ਹੈ ਕਿ ਜਿਹੜਾ ਜਿੰਨਾ ਵੀ ਡਰੱਗ ਟ੍ਰੇਡ ਜਾਂ ਆਰਮਸ ਟ੍ਰੇਡ ਚੱਲਦਾ ਉਹਦੇ ਜਿਹੜੇ ਪਾਰ ਬੈਠੇ ਸਮਗਲਰਸ ਨੇ ਪਾਕਿਸਤਾਨ ਸਾਈਡ ਤੇ ਉਹ ਆਪਣੀ ਜਿਹੜੀ ਪ੍ਰਸੀਡਸ ਆਫ ਡਰੱਗ ਟ੍ਰੇਡ ਜਿਹੜੇ ਕ੍ਰਾਈਮ ਦੀਆਂ ਪ੍ਰੋਸੀਡਸ ਨੇ ਉਹ ਰিসিਵ ਕਰਦੇ ਵਾਪਸ ਥਰੂ ਹਵਾਲਾ ਚੈਨਲਸ ਤਾਂ ਹੀ ਇਹਦੀ ਕਮਰਸ਼ੀਅਲ ਜਿਹੜੀ ਹੈ ਵਾਇਬਿਲਟੀ ਬਣੀ ਰਹਿੰਦੀ ਆ ਤੇ ਉਹ ਉਹਨਾਂ ਦਾ ਜਿਹੜਾ ਧੰਦਾ ਚੱਲਦਾ ਰਹਿੰਦਾ ਸੋ ਮੇਨ ਜਦੋਂ ਨੈਟਵਰਕ ਟੁੱਟਦਾ ਹੈ ਰਿਕਵਰੀ 1 ਕਿਲੋ ਹਿਰੋਇਨ ਵੀ ਨਾਲ ਹੋਈ ਹੈ 1.1 ਕਿਜੀ ਪਰ ਉਸ ਤੋਂ ਇੰਪੋਰਟੈਂਟ ਇਹ ਗੱਲ ਹੈ ਕਿ ਅਸਲੀ ਲੱਕ ਜਿਹੜਾ ਟੁੱਟਦਾ ਹੈ ਜਿਹੜਾ ਸਪਾਈਨ ਸਮੈਸ਼ ਹੁੰਦੀ ਹੈ ਡਰਗ ਕਾਟਲ ਦੀ ਉਹ ਹੁੰਦੀ ਹੈ ਡਰਗ ਟ੍ਰੇਡ ਦੇ ਵਿੱਚ ਜਿਹੜਾ ਹਵਾਲਾ ਦੀ ट्रांजैक्शन ਨੂੰ ਔਰ ਨੈਟ ਜਿਹੜਾ ਸਿੰਡੀਕੇਟ ਆ ਉਹਨੂੰ ਸਮੈਸ਼ ਕਰਕੇ ਸੋ ਮੈਂ ਸਮਝਦਾ ਇਹ ਰਿਕਵਰੀ ਨਾ ਵੀ ਵੱਡੀ ਕਾਮਯਾਬੀ ਹੈ ਕਿਉਂਕਿ ਐਡਾ ਵੱਡਾ ਅਮਾਉਂਟ ਕੈਸ਼ ਦੇ ਵਿੱਚ ਔਰ ਤਕਰੀਬਨ 1 ਕਰੋੜ ਦਾ ਇਹ ਟੋਟਲ ਆਪਾਂ ਸਮਝ ਸਕਦੇ ਹਾਂ ਸਾਰਾ ਹਵਾਲਾ ट्रांजैक्शन ਅਨਵੀਲ ਹੋਈ ਹੈ ਅਨਰਥ ਹੋਈ ਹੈ ਔਰ ਇਹਦੇ ਤੇ ਅਸੀਂ ਹੋਰ ਵੀ ਕੰਮ ਕਰ ਰਹੇ ਹਾਂ ਕਿਉਂਕਿ ਗੁਰਦੀਪ ਦੇ ਦੱਸਣ ਮੁਤਾਬਕ ਇਹਨੇ ਜਿੱਥੇ ਹੋਰ ਸਪਲਾਈ ਵੀ ਕੀਤੀ ਹੈ ਕਨਸਾਈਨਮੈਂਟਸ ਉਹ ਅਲੱਗਰ ਸਾਡੀ ਟੀਮ ਕੰਮ ਕਰ ਰਹੀ ਹੈ ਇਸ ਤੋਂ ਇਲਾਵਾ ਜਿਹੜਾ ਜਿਹੜਾ ਹਵਾਲਾ ਨੈਟਵਰਕ ਤੇ ਵੀ ਦੇਖਾ ਹੋਰ ਕੰਮ ਬਾਕੀ ਹੈ ਔਰ ਜਿੰਨੀਆਂ ਵੀ ਇਹਦੇ ਨਾਲ ਰਿਲੇਟਡ ਇਨਫੋਰਸਮੈਂਟ ਏਜੰਸੀਜ਼ ਨੇ ਉਹਨਾਂ ਨਾਲ ਵੀ ਇਹ ਸ਼ੇਅਰ ਕੀਤਾ ਜਾਊਗਾ ਕਿਉਂਕਿ ਡਰਗ ਪ੍ਰੋਸੀਡਸ ਨੇ ਇਹ ਬੜੀ ਇੰਪੋਰਟੈਂਟ ਨੇ ਔਰ ਇੰਨਾ ਕੈਸ਼ ਜਿਹੜਾ ਫੜਿਆ ਜਾਣਾ ਇਟਸੈਲਫ ਸ਼ੋਜ਼ ਕਿ ਕਿੰਨਾ ਇਹ ਬਿਜ਼ਨਸ ਬੜਾ ਫਰੂਟਫੁਲੀ ਕੰਮ ਕਰ ਰਿਹਾ ਔਰ ਬੜੀ ਐਨੀ ਦੇਰ ਤੋਂ ਇਸ ਕੰਮ 'ਚ ਲੱਗੇ ਹੋਏ ਨੇ ਸੋ ਮੈਂ ਇਸ ਸਾਰੇ ਕੰਮ ਵਾਸਤੇ ਆਪਣੀ ਟੀਮ ਨੂੰ ਜਿਹਦੇ 'ਚ DCP ਸਾਡੇ ਇਨਵੈਸਟੀਗੇਸ਼ਨ ਰਵਿੰਦਰਪਾਲ ਜੀ ਹਰਮਿੰਦਰ ਸਾਡੇ ACP ਡਿਟੈਕਟਿਵ ਔਰ ਅਮੋਲਕ ਸਾਡੇ ਇਨਸਪੈਕਟਰ CIA ਤੇ ਉਹਨਾਂ ਦੀ ਟੀਮ ਨੂੰ ਦਿਲੋਂ ਮੁਬਾਰਕਬਾਦ ਦਿੰਨਾ ਕਿਉਂਕਿ ਇਹ ਬੜਾ ਮਿਹਨਤ ਨਾਲ ਕੰਮ ਬੜੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਨਾਲ ਕੰਮ ਕਰਨਾ ਪੈਂਦਾ ਔਰ ਇੰਟੈਲੀਜੈਂਸ ਬੇਸਡ ਆਪਰੇਸ਼ਨ ਤੋਂ ਅੱਗੇ ਸਾਰੀ ਰਿਕਵਰੀ ਜਿਹੜੀ ਕੀਤੀ ਗਈ ਹੈ ਸੋ ਮੈਂ ਫਖਰ ਮਹਿਸੂਸ ਕਰਦਾ ਇਸ ਟੀਮ ਵਾਸਤੇ ਜਿਨ੍ਹਾਂ ਨੇ ਇਹ ਸਾਰਾ ਲੱਕ ਤੋੜਿਆ ਡਰਗ ਕਟਲ ਦਾ ਚਾਹੇ ਡਾਇਰੈਕਸ਼ਨ ਬਾਰੋਂ ਬੈਠਾ ਨਾਪੋਲ ਲਾ ਟਰਕੀ ਜੋ ਕਰ ਰਿਹਾ ਬਟ ਡੈਫੀਨਿਟਲੀ ਜਿਹੜੀ ਡਰੋਨਸ ਰਾਹੀਂ ਇਹ ਅੰਦਰ ਆਈ ਹੈ ਹਿਰੋਇਨ ਔਰ ਇਹਦੇ ਪਿੱਛੇ ਜਦੋਂ ਇਹਦੀ ਝਾਤ ਮਾਰਦੇ ਆ ਉਹਦੇ ਚ ਵੀ ਇਹ ਗੱਲ ਆਈ ਹੈ ਕਿ ਤਕਰੀਬਨ 6 ਮਹੀਨੇ ਤੋਂ ਕਾਫੀ ਐਕਟਿਵ ਸੀ ਔਰ ਨਵ ਨੇ ਹੀ ਸਾਰਾ ਕੀਤਾ ਹੋਇਆ ਇਹ ਜਿਹੜਾ ਇਹਨੂੰ ਇਹਦੇ ਵਾਸਤੇ ਇੰਤਜ਼ਾਮ ਚਾਹੇ ਉਹ ਪੈਸਿਆਂ ਦਾ ਚਾਹੇ ਉਹ ਘਰ ਦਾ ਗੱਡੀ ਦਾ ਉਹ ਸਾਰਾ ਉਹ ਤੋਂ ਚੱਲ ਰਿਹਾ ਔਰ ਤੁਹਾਨੂੰ ਯਾਦ ਹੋਣਾ ਕਿ ਨਾ ਪੁੱਲ ਰੋਹੀ ਨਟੋਰੀਅਸ ਸਮਗਲਰ ਹੈਗਾ ਜਿਹੜਾ ਜਿਤ 100 ਕਿਲੋ ਪਿੱਛੇ ਫੜੀ ਗਈ ਸੀ ਉਹਦੇ ਚ ਵੀ ਵਾਂਟਡ ਹੈ ਔਰ ਉਹ ਆਪਣਾ ਅਲੱਗ-ਅਲੱਗ ਲੋਕਾਂ ਨੂੰ ਅਲੱਗ-ਅਲੱਗ ਟਿਕਾਣਿਆਂ ਦੇ ਉੱਤੇ ਜਿਵੇਂ ਡੰਡੇਆਲੇ ਦਾ ਲੜਕਾ ਇਹਨੂੰ ਕੰਮ ਕਰਦਾ ਤੇ ਇਸ ਤਰੀਕੇ ਨਾਲ ਹਵਾਲਾ ਰਾਹੀਂ ਮਨੀ ਜਿਹੜੀ ਆ ਵਾਪਸ ਪਾਕਿਸਤਾਨ ਜਾਂਦੀ ਉਹ ਅਸੀਂ ਚਲਾ ਰਹੇ ਹਾਂ ਜੀ ਸਾਰੀ ਗੱਲ ਵਾਇਆ ਦੁਬਈ ਵੀ ਆਇਆ ਹੈ ਗੱਲ ਤੇ ਵਾਇਆ ਕੁਝ ਯੂਰਪ ਦੇ ਲਿੰਕਸ ਵੀ ਆਏ ਉਹਨਾਂ ਤੇ ਅਸੀਂ ਕੰਮ ਕਰ ਰਹੇ ਹਾਂ ਜੇ ਕਾਫੀ ਬੰਦੇ ਉੱਚ ਫੜਨੇ ਹੋਰ ਬਾਕੀ ਹੈ ਕਹਿੰਦੇ ਗਿਫਟਸ ਦੇ ਤੌਰ ਦੇ ਉੱਤੇ ਪੈਸੇ ਭੇਜੇ ਜਾਂਦੇ ਸੀ ਚਲੋ ਭਾਈ ਸਾਹਿਬ ਦੇਖੋ ਇਹ ਤਾਂ ਗੱਲਾਂ ਕਹਿਣ ਦੀਆਂ ਇਹ ਤਾਂ ਹੁਣ ਕਾਨੂੰਨ ਦੇ ਹੱਥਾਂ 'ਚ ਆ ਗਏ ਐ ਸਾਰਾ ਲੌਜੀਕਲੀ ਪ੍ਰੋਫੈਸ਼ਨਲੀ ਇਨਵੈਸਟੀਗੇਸ਼ਨ ਕੀਤੀ ਜਾਏਗੀ ਉਹ ਹਰੇਕ ਬੰਦਾ ਆਪਣਾ ਇੱਕ ਜ਼ਰੀਆ ਬਣਾ ਲੈਂਦਾ ਆਪਣੇ ਸੈਲਫ ਡਿਫੈਂਸ ਦਾ ਬਟ ਆਈ ਥਿੰਕ ਇਟ ਇਜ਼ ਅ 빅 ਰਿਕਵਰੀ ਐਂਡ ਮੈਂ ਸਮਝਦਾ ਜਿਵੇਂ ਮੈਂ ਦੁਬਾਰਾ ਦੁਹਰਾ ਰਿਹਾ ਕਿ ਡਰੱਗ ਦੀ ਰਿਕਵਰੀ ਨਾ ਵੀ ਵੱਡੀ ਇਹ ਚੀਜ਼ ਹੈ ਕਿਉਂਕਿ ਇਹਦੇ ਨਾਲ ਅਸੀਂ ਲੱਕ ਟੁੱਟਦਾ ਔਰ ਇਹਦੇ ਵਿੱਚ ਸੀਪੀ ਅੰਮ੍ਰਿਤਸਰ ਦੇ ਵੱਲੋਂ ਸਾਡੀ ਟੀਮ ਨੇ 11 ਡਰੱਗ ਹਵਾਲਾ ਦੇ ਜਿਹੜੇ ਮੇਨ ਸਿੰਡੀਕੇਟ ਰਨ ਕਰਨ ਵਾਲੇ ਬੰਦੇ ਨੇ ਉਹ ਗ੍ਰਿਫਤਾਰ ਕਰ ਚੁੱਕੇ ਆ ਇਹ ਸਪੈਸ਼ਲ ਡਰਾਈਵ ਦੇ ਵਿੱਚ ਹਾਂਜੀ ਬਿਲਕੁਲ ਉਹਦੇ ਵਿੱਚ ਕਾਫੀ ਕੁਝ ਹੈਗਾ ਜੀ ਇੰਡੀਕੇਟਿਵ ਉਹਤੇ ਸਾਰਿਆਂ ਦੇ ਕੰਮ ਕਰ ਰਹੇ ਆ ਤੇ ਇਹ ਇਹਨੂੰ ਅਸੀਂ ਅੱਗੇ ਫਰਦਰ ਲੌਜੀਕਲ ਐਂਡ ਤੇ ਲੈ ਕੇ ਜਾਵਾਂਗੇ ਇੱਥੇ ਅਸੀਂ ਹੀਰੋਇਨ ਦੀ ਰਿਕਵਰੀ ਵੀ ਹੋਰ ਐਕਸਪੈਕਟ ਕਰ ਰਹੇ ਆ ਹਵਾਲਾ ਮਨੀ ਤੋਂ ਇਲਾਵਾ ਇੱਕ ਜਿਹੜਾ ਨੇ ਦੂਸਰਾ ਬਾਕੀ ਜਿਹੜੇ ਦੋ ਸੇ ਦੋ ਇੱਕ ਨਾ ਜੀ ਤੁਹਾਨੂੰ ਦੱਸਿਆ ਇੱਕ ਰਾਜਸਥਾਨ ਦਾ ਬੀਕਰ ਨੇਰ ਦਾ ਪ੍ਰਦੀਪ ਸ਼ਰਮਾ ਇੱਕ ਮਨੀ ਸ਼ਰਮਾ ਹੈ ਲੁਧਿਆਣੇ ਦਾ ਹਾਂਜੀ ਇਹ ਸਾਰੇ ਬੰਦੇ ਕਾਫੀ ਵੱਡਾ ਨੈਟਵਰਕ ਹੋ ਗਿਆ ਹੌਲ ਔਰ ਇੰਡੀਆ ਚ ਹੋ ਗਿਆ ਰਾਜਸਥਾਨ ਪੰਜਾਬ ਦਾ ਜੀ ਕਿਵੇਂ ਸਾਰੇ ਕੋਆਰਡੀਨੇਟ ਕਰਦੇ ਤੁਹਾਨੂੰ ਪਤਾ ਹੀ ਹੈ ਜੀ ਕਿਉਂਕਿ ਐਡਾ ਵੱਡਾ ਨਾ ਭੁੱਲਰ ਇੱਕ ਕੰਟਰੋਲ ਰੂਮ ਸਮਝ ਲਓ ਉੱਥੋਂ ਕੰਮ ਚੱਲਦਾ ਉਹ ਸਾਰਿਆਂ ਨਾਲ ਜੋੜਦਾ ਸੀ ਥੈਨ ਆਪਣਾ ਰਾਹ ਆਪ ਹੀ ਲੱਭ ਲੈਂਦੇ ਕਿਉਂਕਿ ਐਡੀਆਂ ਵੱਡੀਆਂ ਕਨਸਾਈਨਮੈਂਟਸ ਆ ਰਹੀਆਂ ਤੇ ਨੈਚੁਰਲੀ ਉਹਦੇ ਵਾਸਤੇ ਪ੍ਰोसीਡਸ ਆਫ ਡਰੱਗ ਟ੍ਰੇਡ ਜਿਹੜਾ ਡਰੱਗ ਸਮਗਲਿੰਗ ਹੈ ਉਹ ਵੀ ਤਾਂ ਵੱਡੀਆਂ ਹੀ ਹੋਣੀਆਂ ਜੀ ਵਪਾਰੀ ਜੁੜੇਗੇ ਪਹਿਲੀ ਵਾਰ ਵਪਾਰੀ ਵੀ ਆਪਾਂ ਪਹਿਲਾਂ ਵੀ ਲੁਧਿਆਣੇ ਦਾ ਤੁਹਾਨੂੰ ਪਤਾ ਅੱਗੇ ਵੀ ਬੰਦਾ ਫੜਿਆ ਸੀਗਾ ਉਹ ਵੀ ਬਾਹਰ ਸਾਰਾ ਐਕਸਪੋਰਟ ਵਗੈਰਾ ਦਾ ਕੰਮ ਕਰਦਾ ਸੀ ਉਹ ਹਾਈਜ਼ਰੀ ਦਾ ਤੁਹਾਨੂੰ ਯਾਦ ਹੋਣਾ ਹੈ ਤੋ ਇਹ ਸਾਰੇ ਆਪਣੇ ਆਪਣੇ ਨਵੇਂ ਮੋਡਸ ਪ੍ਰੈਂਡੀ ਨਾਲ ਆ ਕੇ ਕਿਉਂਕਿ ਪੈਸੇ ਦਾ ਲਾਲਚ ਮੈਨ ਇਹਦੇ ਚ ਆਉਂਦਾ ਕਿਉਂਕਿ ਇਹਦੇ ਚ ਕਟ ਵੀ ਮਿਲਦਾ ਤੇ ਜਿਹੜਾ ਇਹ ਸਾਰਾ ਚੈਨਲਸ ਆਪਣੇ ਚਲਾਉਂਦੇ ਆ ਹੋਰ ਕੰਪਨੀ ਪੈਸੇ ਵੀ ਹੋਰ 100% ਜੀ ਸਾਨੂੰ ਡਰਗ ਦੀ ਵੀ ਉਮੀਦ ਹੈ ਤੇ ਪੈਸੇ ਦੀ ਵੀ ਜੇ ਕੋਈ ਪ੍ਰੋਪਰਟੀ ਵੀ ਤਾਂ ਹੈਗੀ ਕੋਈ ਜਿਹੜੀ ਸੇਫ ਕਰਨੀ ਹੋਵੇ ਪ੍ਰੋਪਰਟੀ ਹੁਣ ਦੇਖਾਂਗੇ ਜੀ ਸਾਰੀਆਂ ਚੀਜ਼ਾਂ ਇਹਦੀਆਂ ਹੋਰ ਕਢਾਵਾਂਗੇ ਕਿ ਕਿੱਥੇ ਕਿੱਥੇ ਨੇ ਇਨਵੈਸਟ ਕੀਤੀਆਂ ਜਾਂ ਕੀ ਕੀਤੀਆਂ ਮੇਨ ਨਵ ਉਲਰਦੀ ਪ੍ਰੋਪਰਟੀ ਦੇਖਣ ਦੀ ਲੋੜ ਹੈ ਜ਼ਿਆਦਾ ਕਿਉਂਕਿ ਆਪ ਤਰਕੀ ਬੇਸਡ ਹੈ ਤੇ ਉਥੇ ਕਾਫੀ ਕਮ ਵੱਡੇ ਲੈਵਲ ਤੇ ਕਰ ਰਿਹਾ। ਭਲਾ ਸਾਹਿਬ ਜੁੱਦੇ ਹਾਲਾਤ ਜੇ ਅਸਾਈਨਮੈਂਟ ਆਈ ਹੈ ਕਿ ਜਾ ਕੇ ਲੈਣਾ ਪਵੇ। ਇਹ ਪੁਰਾਣੀ ਆਈ ਹੋਈ ਹੈ ਜੀ ਤੇ ਹੁਣ ਤਾਂ ਨਹੀਂ ਲੇਟਰਸ ਹੈਗੀ ਜੇ ਮਕਦਮਾ ਵੀ ਆਪਣਾ 6-5 ਦਾ ਹੀ ਦਰਜ ਹੋਇਆ। ਉਸ ਤੋਂ ਪਹਿਲਾਂ ਆਈ ਸੀ ਔਰ ਉਹਨੇ ਕਾਫੀ ਇਹ ਕਹਿੰਦੇ ਕੱਢ ਵੀ ਦਿੱਤੀਆਂ ਸੀ। ਥੈਂਕ ਯੂ ਜੀ।